ਕੀ ਹਾਲ ਚਾਲ ਆ ਬਾਈ ਜੀ? ਵੀਡੀਓ ਤੇ ਆ ਗਏ ਆ ਤੇ ਵੀਡੀਓ ਤੇ ਬਣੇ ਰਹੋ। ਆਪਾਂ ਗੱਲ ਨਾ ਬਹੁਤ ਜ਼ਿਆਦਾ ਜ਼ਰੂਰੀ ਕਰਨੀ ਹੈ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਲੈਂਡ ਪਾਲਿਸੀ ਵਾਲਾ ਕੰਮ ਕਿਵੇਂ ਚੱਲਦਾ ਪਿਆ, ਜਿਹੜੀ ਆ ਪਾਲਿਸੀ ਆਈ ਆ, ਸਾਰਿਆਂ ਨੂੰ ਪਤਾ ਨਾ ਵੀ ਆਪਾਂ ਕਿਵੇਂ ਧਰਨੇ ਲਾਈ ਜਾਂਦੇ ਆ, ਕਿਵੇਂ ਟਰੈਕਟਰ ਮਾਰਚ ਕੱਢੀ ਜਾਂਦੇ ਆ, ਕੀ ਕੁਛ ਕਰੀ ਜਾਂਦੇ ਆ ਵੀ ਇਹ ਬਿੱਲ ਵਾਪਸ ਹੋ ਜਾਣ। ਪਰ ਇੱਕ ਚੀਜ਼ ਤੁਸੀਂ ਨੋਟ ਕੀਤੀ ਆ, ਜਿਹੜੇ ਸਾਡੇ ਆਹ Singer ਆ, ਜਿੰਨੇ ਵੀ ਸਾਡੇ Singer ਆ, ਕੋਈ Singer ਬਈ ਬੋਲਿਆ? ਮੈਂ ਸਾਡੇ ਯੂਥ ਨੂੰ, ਸਾਡੇ ਵੈਸੇ ਵੀ ਜਿਹੜੇ ਇੰਟਰਸਟ ਮਤਲਬ ਗੀਤ, ਚਲੋ ਮੈਂ ਵੀ ਮਿਊਜ਼ਿਕ ਸੁਣਦਾ, ਨੋ ਪ੍ਰੋਬਲਮ, ਪਰ ਸਾਡਾ ਇੱਕ ਲੌਜੀਕਲ ਚੀਜ਼ ਆ ਵੀ ਸਾਡਾ ਕੋਈ Singer ਬੋਲਿਆ? ਜਦ ਕਿ ਜੇ 100% ਦੇ ਵਿੱਚੋਂ 60% ਤਾਂ ਸਾਡੇ ਕਿਸਾਨਾਂ ਦੇ, ਜ਼ਿਮੀਂਦਾਰ ਭਾਈਚਾਰੇ ਦੇ ਮਤਲਬ Singer ਆ, ਸਾਰਿਆਂ ਨੂੰ ਪਤਾ ਹੀ ਆ, ਹਨਾ? ਤੁਸੀਂ ਬੋਲੇ ਕਿਉਂ ਨਹੀਂ ਬਈ? ਤੁਸੀਂ ਤਾਂ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ ਯਾਰ ਸਾਰੇ ਜਾਣੇ। ਜਿਹੜੇ ਤੁਸੀਂ ਖਾੜੇ ਲਾਉਣੇ ਆ, ਜਿੰਨੇ ਵੀ ਤੁਸੀਂ ਖਾੜੇ ਲਾਉਣੇ ਆ, ਉਹ ਤੁਸੀਂ ਕਿਸਾਨਾਂ ਦੇ ਘਰਾਂ 'ਚ ਲਾਉਣੇ ਆ ਨਾ, ਜ਼ਿਮੀਂਦਾਰਾਂ ਦੇ ਘਰਾਂ 'ਚ ਲਾਉਣੇ ਆ ਨਾ। ਉੱਥੋਂ ਹੀ ਤੁਹਾਨੂੰ ਕਿਸੇ ਨੂੰ 7 ਲੱਖ, ਕਿਸੇ ਨੂੰ 2 ਲੱਖ, ਕਿਸੇ ਨੂੰ ਜਿੰਨਾ ਜਿੰਨਾ ਜਿਹਦਾ ਰੇਟ ਆ, ਉੱਥੋਂ ਹੀ ਮਿਲਦਾ ਨਾ। ਉੱਥੋਂ ਹੀ ਤੁਹਾਡੇ ਫਲਾਈਟਾਂ ਦਾ ਕਿਰਾਇਆ, ਤੁਹਾਡੇ ਫਲਾਈਟਾਂ ਦਾ, ਗੱਡੀਆਂ ਦਾ ਮਤਲਬ ਕਿਸ਼ਤਾਂ, ਸਾਰਾ ਕੁਝ ਉੱਥੋਂ ਨਿਕਲਦਾ ਨਾ। ਜੇ ਤੁਹਾਡੀਆਂ ਫਿਲਮਾਂ ਆਉਂਦੀਆਂ ਤੇ ਫਿਲਮਾਂ ਵੀ ਤੁਹਾਡੇ ਅਸੀਂ ਵੇਖਣ ਜਾਂਦੇ ਆ ਨਾ। ਜੇ ਤੁਹਾਡੀ ਯਾਰ ਤੁਹਾਨੂੰ ਇਨਕਮ ਇੱਥੋਂ ਜਨਰੇਟ ਹੋ ਰਹੀ ਆ, ਸਾਰਾ ਕੁਝ ਤੁਹਾਨੂੰ ਪੰਜਾਬ ਚੋਂ ਹੋ ਰਿਹਾ, ਤੇ ਜਦੋਂ ਸਾਡੀ ਜ਼ਮੀਨਾਂ ਦੱਬਣ ਦੀ ਗੱਲ ਆ ਰਹੀ ਆ ਤੇ ਤੁਸੀਂ ਕਿੱਥੇ ਸੌਂ ਗਏ ਓਏ? ਦੋ ਤਿੰਨ Singer ਛੱਡ ਕੇ ਕੋਈ ਬੰਦਾ ਨਹੀਂ ਬੋਲਿਆ, ਕੋਈ ਨਹੀਂ ਬੋਲਿਆ ਦੋ ਤਿੰਨ Singer ਛੱਡ ਕੇ। ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਮੈਂ ਕਹਿੰਦਾ ਜਮਾਂ ਹੀ, ਪਰ ਮੈਂ ਸਾਡੇ ਯੂਥ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਯੂਥ ਨੂੰ ਵੀ ਤੇ ਜਿਹੜੇ ਲੋਕ ਸੁਣਦੇ ਉਹਨਾਂ ਨੂੰ ਵੀ, ਮਿਊਜ਼ਿਕ ਨੂੰ ਮਿਊਜ਼ਿਕ ਵਾਂਗੂ ਲਓ। ਤੁਸੀਂ ਲੈ ਲੈਂਦੇ ਇਹਨਾਂ ਨੂੰ ਸੀਰੀਅਸ, ਜਿਵੇਂ ਪਿੱਛੇ ਜੇ ਨਵਾਨ ਸੰਧੂ ਦੀ ਤੇ ਪ੍ਰੇਮ ਢਿੱਲੋਂ ਦਾ ਰੌਲਾ ਚੱਲਿਆ ਸੀ। ਹੁਣ ਉਹ ਤੁਸੀਂ ਜੇ ਸੀਰੀਅਸ ਲੈਂਦੇ ਆ, ਚਲੋ ਪੁੱਛੋ ਕਾ ਨਵਾਨ ਨੂੰ ਵੀ ਤੂੰ ਬੋਲਿਆ ਕਿਸਾਨਾਂ ਦੇ ਹੱਕ 'ਚ, ਪੁੱਛੋ ਕਾ ਪ੍ਰੇਮ ਢਿੱਲੋਂ ਨੂੰ ਵੀ ਤੂੰ ਬੋਲਿਆ ਕਿਸਾਨਾਂ ਦੇ ਹੱਕ 'ਚ। ਹੁਣ ਉਹ ਸਾਡੇ ਉਹ ਪਾੜ ਪਾੜ ਵਿਚਾਰਿਓ ਪੈਲੀਆਂ, ਅੱਧੀ ਇੱਧਰ ਰਹਿ ਗਈ, ਅੱਧੀ ਇੱਧਰ ਰਹਿ ਗਈ। ਪਹਿਲਾਂ ਐਂ ਕੀਤਾ, ਹੁਣ ਅੱਧੀ ਨਾ ਇੱਧਰ ਨਾ ਇੱਧਰ, ਸਾਰ ਕੋਈ ਦਓ ਵੀ ਤੁਹਾਨੂੰ ਆਹ ਵੀ ਮਿਲੂਗਾ, ਤੁਹਾਨੂੰ ਆਹ ਵੀ ਮਿਲੂਗਾ, ਫਾਇਦੇ ਗਿਣਾਈ ਜਾਂਦੇ ਇਹ ਚੀਜ਼ਾਂ। ਕਿਸਾਨ ਤਾਂ ਮਰੀ ਜਾਂਦਾ ਬਈ ਯਾਰ, ਡੇ ਬਾਈ ਡੇ ਕਿਸਾਨ ਥੱਲੇ ਜਾਈ ਜਾਂਦਾ। ਤੁਸੀਂ ਭੈਣ ਚੋ ਇਹਨਾਂ ਦੇ ਚਿੱਤੜਾਂ 'ਚ ਵੜੇ ਆ, ਇਹਦਾ ਸਿੰਗਰਾਂ ਦੇ। ਗੱਲ ਇਹ ਨਹੀਂ ਗੀ, ਜਿਹੜਾ ਬੋਲ ਰਿਹਾ ਉਹਨੂੰ ਸੁਣੋ ਵੀ, ਉਹਦਾ ਖਾੜਾ ਵੀ ਲਵਾਓ, ਉਹਦਾ ਸਭ ਕੁਝ। ਜਿਹੜਾ ਬੋਲਦਾ, ਹਰ ਟਾਈਮ ਬੋਲਦਾ, ਜਿਹੜਾ ਵੀ ਭਲਾ ਕਿਸਾਨੀ ਅੰਦੋਲਨ ਆ, ਭਲਾ ਕੋਈ ਪੰਜਾਬ, ਮਤਲਬ ਪੰਜਾਬ ਤੇ ਕੋਈ ਵੀ ਆਫਤ ਆਈ ਹੋਵੇ, ਮਾੜਾ ਟਾਈਮ ਆਇਆ ਹੋਵੇ ਤੇ ਉਹ ਬੋਲੇ। ਤੇ ਜਿਹੜਾ ਨਹੀਂ ਬੋਲਦਾ ਪਿਆ, ਉਹਦੇ ਤੁਸੀਂ ਚਿੱਤੜਾਂ 'ਚ ਕਾਹਤੋਂ ਘੁਸਦੇ ਆ ਬਈ ਯਾਰ ਧੱਕੇ ਨਾਲ? ਆ ਸਾਡੇ ਭੈਣ ਚੋ ਜਨਤਾ ਦੇ ਐਡੇ ਐਡੇ ਟਰੈਕਟਰਾਂ ਤੇ ਉਹ ਰੱਖੇ ਆ ਬਾਹਾ ਡੀਜੇ, ਟਰੈਕਟਰ ਕਾਹਦਾ, ਡੀਜੇ ਬਣਾਇਆ ਹੁੰਦਾ ਟੋਟਲ ਡੂੰ ਡੂੰ। ਵੀ ਕਿਸੇ ਨੂੰ ਅੱਜ ਕੱਲ੍ਹ ਬਿਮਾਰੀਆਂ ਵੀ ਇੰਨੀਆਂ ਚੱਲੀਆਂ, ਗਲੀ ਵਿੱਚੋਂ ਲੰਘਦਾ ਕਿਸੇ ਨੂੰ ਕੋਈ ਦਿਲ ਦੀ ਪ੍ਰੋਬਲਮ ਹੁੰਦੀ ਆ, ਕਿਸੇ ਨੂੰ ਕੋਈ ਡਿਪਰੈਸ਼ਨ 'ਚ ਹੁੰਦਾ, ਇਹ ਡੂੰ ਡੂੰ ਕਰਦੇ ਉਹਨਾਂ ਨੂੰ ਅਟੈਕ ਕਰਾ ਦਿੰਦੇ ਆ। ਕਿੱਧਰ ਆ ਬਈ, ਕੀ ਹਿਸਾਬ ਕਿਤਾਬ ਆ? ਉਹ ਕਿਹਦੇ ਲਈ? ਉਹ ਸਿੰਗਰਾਂ ਦੇ ਵੀ ਗਾਣੇ ਚੱਲਦੇ ਉਹਦੇ ਵਿੱਚ ਆਏ ਆ ਤੇ, ਪਰ ਉਹ Singer ਹੁਣ ਕਿੱਥੇ ਆ?
ਹੁਣ ਕਿੱਥੇ ਆ ਬਾਈ ਉਹ Singer ਬਾਈ ਯਾਰ? ਜੇ ਮੇਰੀ ਗੱਲ ਕਿਸੇ ਨੂੰ ਗਲਤ ਲੱਗਦੀ ਆ, ਹੁਣ ਕਈ ਭੇਡਾਂ ਵਿਦਵਾਨ ਮੇਰੀ ਵੀਡੀਓ 'ਚ ਲਗਭਗ ਆਉਂਦੇ ਹੀ ਹੁੰਦੇ ਆ ਦੋ ਚਾਰ, ਜ਼ਿਆਦਾਤਰ ਵੀਰੇ ਤਾਂ ਆਪਣੀਆਂ ਗੱਲਾਂ ਨਾਲ ਸਹਿਮਤ ਹੀ ਹੁੰਦੇ ਆ ਜ਼ਿਆਦਾਤਰ ਤਾਂ। ਜੇ ਆਪਣੇ ਨਾਲ ਕੋਈ 1.5-2 ਲੱਖ ਬੰਦਾ ਜੁੜਿਆ ਨਾ, ਤੇ ਜ਼ਿਆਦਾਤਰ ਬੰਦੇ ਤਾਂ ਆਪਣੀਆਂ ਗੱਲਾਂ ਨਾਲ ਸਹਿਮਤ ਹੁੰਦੇ, ਕਿਉਂਕਿ ਆਪਾਂ ਮਾੜੀ ਗੱਲ ਬਈ ਕਰਨੀ ਨਹੀਂ, ਠੀਕ ਆ। ਤੇ ਜਿਹੜੇ ਫੇਰ ਵੀ ਕਈ ਜਿਵੇਂ ਭੇਡਾਂ ਰੱਖੀਆਂ ਹੁੰਦੀਆਂ ਨਾ, ਤੁਹਾਨੂੰ ਪਤਾ ਹੀ ਹੈ ਕਿਹਦੇ ਵੱਲੋਂ, ਉਹਨਾਂ ਨੇ ਵੀਡੀਓ 'ਚ ਆਉਣਾ, ਉਹਨਾਂ ਨੇ ਆ ਕੇ ਕਮੈਂਟ ਇੰਨਾ ਘਟੀਆ ਕਰਨਾ, ਦੂਜਿਆਂ ਦਾ ਵੀ ਮਾਈਂਡ ਚੇਂਜ ਕਰ ਦੇਣਾ। ਤੇ ਮੈਂ ਉਹ ਭੇਡਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਆਹ ਗੱਲ ਦੇ ਵਿੱਚ ਮੇਰੀ 'ਚ ਗਲਤ ਕੀ ਆ, ਵੀ ਜੇ ਤੁਸੀਂ ਖਾੜੇ ਮਤਲਬ ਕਿਸਾਨਾਂ ਦੇ ਲਾਉਣੇ ਆ, ਫਿਲਮਾਂ ਤੁਹਾਡੀਆਂ ਕਿਸਾਨ ਜ਼ਿਆਦਾਤਰ ਇਹ ਚੀਜ਼ਾਂ, ਤੇ ਤੁਸੀਂ ਕਿੱਥੇ ਸੌਂਗੇ ਕੁੰਭਕਰਨੀ ਨੀਂਦ? ਤੁਸੀਂ ਬੋਲਦੇ ਕਿਉਂ ਨਹੀਂ ਪਿਆ ਲੈਂਡ ਪਾਲਿਸੀ ਤੇ? ਸੋ ਮਾੜਾ ਜਿਹਾ ਨਾ ਬਾਈ ਆਪਾਂ ਅਕਲ ਨੂੰ ਹੱਥ ਮਾਰ ਗਏ। ਇੱਕ ਨਾ ਮੇਰੀ ਵੀਡੀਓ ਵੀਰੇ ਸ਼ੇਅਰ ਕਰ ਦਿਓ। ਤੁਹਾਨੂੰ ਮੈਂ ਬਹੁਤ ਵਾਰ ਕਿਹਾ ਵੀ ਪੈਸੇ ਦਾ ਕੋਈ ਇਸ਼ੂ ਨਹੀਂ ਭਰਾਵੋ। ਕਈ ਬੰਦੇ ਕਹਿਣ ਲੱਗ ਜਾਣਗੇ, ਮੈਂ ਇਹ ਵੀ ਗੱਲ ਕਲੀਅਰ ਕਰਦਾ, ਵਿਊ ਦਾ ਚੱਕਰ ਉਹ ਨਹੀਂਗਾ ਭਰਾਵਾ, ਇੱਥੇ ਪਿੰਡ ਆ ਕੇ ਫੋਨ ਫੜਿਓ ਤੇ ਅੱਗੇ ਚੈੱਕ ਕਰ ਸਕਦੇ ਆ। ਗੱਲ ਵੱਧ ਤੋਂ ਵੱਧ ਕੰਨਾਂ ਤੱਕ ਜਾਵੇ, ਮਕਸਦ ਸਿਰਫ ਇੰਨਾ ਹੁੰਦਾ ਵੀਡੀਓ ਨੂੰ ਸ਼ੇਅਰ ਕਰਨ ਦਾ, ਵੀ ਜੇ ਹੁਣ ਆਹ ਜਿਹੜੀ ਗੱਲ ਆ ਕਿਸੇ ਯੂਥ ਦੇ ਮਾੜੇ ਮੋਟੇ ਕੰਨਾਂ 'ਚ ਜਾਵੇ ਤਾਂ ਉਹਨਾਂ ਦਾ ਮਾੜਾ ਜਿਹਾ ਦਿਮਾਗੀ ਜਿਹੜਾ ਸਕਰੂ ਆ ਉਹ ਕੱਸਿਆ ਜਾਊਗਾ ਵੀ ਹਾਂ ਭਾਈ ਯਾਰ, ਅਸੀਂ ਭੈਣ ਚੋ ਇਹਨਾਂ ਦੇ ਚਿੱਤੜਾਂ 'ਚ ਵੜੇ ਰਹਿੰਦੇ ਆ, ਇਹ ਤਾਂ ਸਾਡੇ ਲਈ ਬੋਲ ਹੀ ਨਹੀਂ ਰਹੇ। ਸੋ ਮੇਰੀ ਵੀਰੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਿਸਾਨਾਂ ਇਹ ਆ ਜਿਹੜੇ ਦੂਸਰੇ ਕਿਸਾਨਾਂ ਦਾ ਸਾਥ ਦਿਓ ਤੇ ਇਹਨਾਂ ਦਾ ਨਾ ਜਿਹੜੇ ਨਹੀਂ ਬੋਲਦੇ ਤੇ ਉਹਨਾਂ ਨੂੰ ਲਾਹਨਤਾਂ ਪਾਓ ਟੋਟਲ ਮਿਲਾ ਕੇ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ।